bathinda ਸ਼ਹਿਰ ਦੇ ਸਾਬੋ ਤਲਵੰਡੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ NGK company ਦੀ ਲਾਲ ਰੰਗ ਦੀ ਬੱਸ ਸੇਵ ਨਾਲਾ ਦੇ ਵਿੱਚ ਡਿੱਗ ਪਈ, ਜਿਹਦੇ ਵਿੱਚ 40 ਤੋਂ 50 ਸਵਾਰੀਆਂ ਦੱਸੀਆਂ ਜਾਂਦੀਆਂ ਸੀ ਤੇ ਸਵਾਰੀਆਂ ਜ਼ਿਆਦਾਤਰ ਕਹਿੰਦੇ ਮ੍ਰਿਤਕ ਕੱਢੀਆਂ ਗਈਆਂ ਨੇ। ਹਾਲੇ ਤੱਕ ਜਿੰਨੀਆਂ ਸਵਾਰੀਆਂ ਦੀ ਰਿਕਵਰੀ ਕੀਤੀ ਗਈ ਹੈ, ਜਿੰਨੀਆਂ ਸਵਾਰੀਆਂ ਬੱਸ ਚੋਂ ਬਾਹਰ ਕੱਢੀਆਂ ਗਈਆਂ ਨੇ, ਤਾਂ ਕਹਿ ਰਿਹਾ ਕਿ ਮ੍ਰਿਤਕ ਹੀ ਬਾਹਰ ਆਈਆਂ ਨੇ। ਇਹ ਵੀ ਦੱਸਣ ਚਾਹ ਰਿਹਾ ਕਿ ਇਹ ਬੱਸ ਤਲਵੰਡੀ ਸਾਬੋ ਦੇ ਨੇੜੇ ਪੈਂਦੇ ਸੇਵ ਨਾਲੇ ਦੇ ਵਿੱਚ ਡਿੱਗੀ ਹੋਈ ਹੈ। NGK company ਦੀ ਬੱਸ ਦੱਸੀ ਜਾ ਰਹੀ ਹੈ, ਜਿਹਦੇ ਵਿੱਚ 40 ਤੋਂ 50 ਸਵਾਰੀਆਂ ਦੱਸੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ, ਵੱਡਾ ਹਾਦਸਾ ਵਾਪਰਿਆ ਹੈ ਬਠਿੰਡਾ ਸ਼ਹਿਰ ਦੇ ਸਾਬੋ ਤਲਵੰਡੀ ਦੇ ਵਿੱਚ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸਾਗ੍ਰਸਤ ਹੋਈ ਹੈ। ਕੁਛ ਮੂਹਰੇ ਆਇਆ ਜਾਂ ਇਸ ਮੌਸਮ ਦੀ ਤਬਦੀਲੀ ਕਾਰਨ ਇਹ ਬੱਸ ਹਾਦਸਾਗ੍ਰਸਤ ਹੋਈ ਹੈ, ਇਹ ਨਹੀਂ ਪਤਾ ਲੱਗਿਆ ਕਿ ਕਿਸ ਕਾਰਨ ਬੱਸ ਸੇਵ ਨਾਲੇ ਦੇ ਵਿੱਚ ਡਿੱਗੀ ਹੈ। ਦੇਖ ਸਕਦੇ ਹੋ ਕਿ ਵੱਡਾ ਹਾਦਸਾ ਵਾਪਰਿਆ ਹੈ ਕਿ
ਆ ਬੱਸ ਡਿੱਗ ਗਈ ਨਾਲੇ 'ਚ ਵੀਰੇ, ਜੌਨਸ ਵਾਲੇ ਤੇ ਕੋਟ ਸਮੀਰ ਦੇ ਸੰਨ 'ਚ ਜਿਹੜਾ ਨਾਲਾ ਬਈ ਡਰੇਨ ਆਪਣਾ। ਆਹ ਦੇਖੋ ਬੱਸ ਡਿੱਗ ਗਈ ਵੀਰੇ।
ਇਹ ਸਾਈਡ ਤੇ ਕਰਾਓ ਗੱਡੀ ਦੂਜੀ।
ਜਿੰਨਾ ਹੋਦਾ ਭਰਾਵਾ ਇਹ ਭਰਾ ਕੱਢੀ ਜਾਂਦੇ ਆ। ਬੱਸ ਕਿਹੜੀ ਆ ਇਹ? ਬਠਿੰਡਾ NGK ਬੱਸ ਆ ਵੀਰੇ, ਤਲਵੰਡੀ ਤੋਂ ਆਉਂਦੀ ਸੀ ਨਾ ਮਿਲਾ ਹਨਾ ਬਾਈ, ਤਲਵੰਡੀ ਤੋਂ ਆਉਂਦੀ ਸੀ। ਟਾਈਮ ਹੋ ਗਿਆ 2:20, 2 ਵਜੇ ਡਿੱਗੀ ਆ ਭਰਾਵੋ। ਕਿੰਨਿਆਂ ਦੇ ਕੋਈ ਸਵਾਰੀਆਂ ਤਲਵੰਡੀ ਤੋਂ ਚੜੀਆਂ ਵੀਰੇ, ਵੱਧ ਤੋਂ ਵੱਧ ਆ ਜਾਓ ਇੱਥੇ।
ਜੌਨ ਸਿੰਘ ਵਾਲੇ ਸੂਏ ਕੋਲੇ।
ਹਾਂ, ਜੌਨਸ ਵਾਲੇ ਨਾਲੇ 'ਚ ਹੀ ਡਿੱਗੀ ਆ, ਆ ਡਰੇਨ 'ਚ ਡਿੱਗ ਗਈ ਬਈ ਬੱਸ। ਅੱਗੇ ਸ਼ੇਅਰ ਕਰ ਦੋ, ਕਿਸੇ ਦੀ ਜਾਨ ਬਚ ਜੇ। ਹੁਣ ਤਾਂ ਕਰੇਨਾ ਮਹਿਕਮਾ ਬਹੁਤ ਆ ਗਿਆ ਬਈ।
ਬੰਦੇ ਹੈਗੇ ਵਿੱਚ?
ਹੋਰ ਯਾਰ ਬੰਦੇ ਬਹੁਤ ਆ, ਰੱਸੇ ਟੁੱਟੀ ਜਾਂਦੇ ਆ ਉਹ ਛੋਡੀ ਓਏ।
ਬੰਦੇ ਮਰੇ ਹੈਗੇ ਵਿੱਚ?
ਮਰ ਗਏ ਜਵਾਕ ਸੀ ਪਰਲੇ ਪਾਸੇ ਹੀ ਥੱਲੇ ਯਾਰ, ਪਰਲੇ ਪਾਸੇ ਵਾਲੇ ਵਾਲੇ ਹੋ ਗਏ। ਆਹ ਦੇਖੋ ਬਾਈ ਓਏ,
ਛੋਟੇ ਮਾਰੀ ਗਏ ਛੋਟੇ ਯਾਰ, ਤਾਂ ਹੀ ਵੇਖ ਕੇ ਆਇਆ।
ਨਿੱਕੇ ਨਿੱਕੇ ਜਵਾਕ ਵਿੱਚ ਵਾਵਾ ਮਰ ਗਏ ਬਈ ਯਾਰ। ਬਾਈ ਤਲਵੰਡੀ ਤੋਂ ਬੱਸ ਆਉਂਦੀ ਸੀ, ਤਲਵੰਡੀ ਤੋਂ।
ਤਲਵੰਡੀ ਤੋਂ ਆਉਂਦੀ।
ਤਲਵੰਡੀ ਤੋਂ ਤੁਰੀ ਆ।
ਉਧਰੋਂ ਆਏ ਯਾਰ।
ਉਧਰੋਂ ਆਈ ਆ ਇਹਨੂੰ, ਤਲਵੰਡੀ ਤੋਂ ਬਠਿੰਡੇ ਨੂੰ ਜਾਂਦੀ ਸੀ ਬਈ। ਆਹ ਦੇਖ ਲਓ ਬੱਸ ਨਾਲੇ ਦੇ ਵਿੱਚ ਡਿੱਗ ਗਈ ਆਪਣੇ ਜੌਨਸ ਵਾਲੇ ਤੇ ਕੋਟ ਸ਼ਮੀਰ ਦੇ।
ਇਹ ਕੋਈ ਤਲਵੰਡੀ ਸਾਹਿਬ ਤੋਂ ਸਵਾਰੀ ਜਿਹੜੀ ਆ।
ਹਾਂ ਬਾਈ, ਕਿਸੇ ਵੀ ਜੇ ਕੋਈ ਕਿਸੇ ਦਾ ਆਪਦਾ ਰਿਸ਼ਤੇਦਾਰ ਕੋਈ ਵੀ ਮਾਂ ਪਿਓ ਕੋਈ ਵੀ ਆਇਆ ਵੀਰੇ ਤਲਵੰਡੀ ਤੋਂ, ਜੇ ਹੁਣੇ ਚੜਿਆ 2 ਵਜੇ ਡਿੱਗੀ ਆ ਬੱਸ ਵੀਰੇ ਚ।
ਹਾਂ, ਪੜਤਾਲ ਕਰੋ ਆਪਦੀ ਆਪਦੀ ਆ ਕੇ ਬੱਚਿਆਂ ਦੀ ਜਾਂ
ਆਪਦੇ ਬੱਚਿਆਂ ਦੀ, ਘਰ ਦੇ ਮੈਂਬਰਾਂ ਦੀ ਪੜਤਾਲ ਕਰੋ ਭਰਾਵੋ। ਇੱਥੇ ਬਹੁਤ ਜਾਮ ਲੱਗ ਗਿਆ ਸੜਕ ਤੇ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਖੜੇ ਆ, ਕਰੇਨਾਂ ਨਾਲ ਲੱਗੇ ਪਏ ਆ ਲੋਕ। ਆਹ ਦੇਖ ਲਓ ਬਾਈ, ਡਰੇਨ 'ਚ ਡਿੱਗ ਗਈ ਯਾਰ ਬੱਸ।
ਉਧਰੋਂ ਆ ਗਿਆ ਨਾ, ਉਧਰੋਂ ਆ ਗਿਆ ਕਹਿੰਦੇ, ਇੱਧਰ ਆ ਗਿਆ ਹੈ।
ਭੈਣ ਓਏ।
ਬੱਚੇ ਹੈਗੇ ਆ ਬਾਈ ਥੱਲੇ, ਸਵਾਰੀਆਂ ਬੱਚੇ ਹੈਗੇ ਬੱਚੇ।
ਜੱਟ ਹੁਣ ਲਦਰੀ ਲਦਰੀ ਮਰ ਗਿਆ ਬੱਚਾ।
ਹੋਰ ਉਧਰਲੇ ਜਿਹੜੇ ਪਰਲੇ ਪਾਸੇ ਖੱਬੇ ਪਾਸੇ ਬੈਠੇ ਉਹਦਾ ਸਾਰੇ ਹੋ ਗਏ ਵਿਚਾਰੇ।
ਕੋਈ ਡਿੱਗਦੀ ਹੈ ਕਿਹੜਾ ਬੰਦਾ ਦੇਦਾ ਹੈਗਾ ਕਿੱਥੇ ਪੈ ਡਿੱਗਦਾ।
ਪਾਣੀ ਇੱਥੇ ਬੜਾ ਠੰਡਾ ਪਾਣੀ।
ਬਾਈ ਇੱਕ ਪਤਾ ਕੀ ਚੱਕਰ
ਬਾਈ ਬਣੇ ਅੱਗੇ ਸ਼ੇਅਰ ਕਰ ਦਿਓ ਯਾਰ, ਕਿਸੇ ਦੀ ਜਾਨ ਬਚ ਜੇ ਬਾਈ ਯਾਰ। ਮੀਂਹ ਪਈ ਜਾਂਦਾ ਇੱਕ ਤਾਂ ਉੱਤੋਂ ਵੀਰੇ।
ਪਿੰਡ ਕੋਲੇ ਨਾਲੇ ਉੱਤੇ ਗੰਦੇ ਨਾਲੇ ਚ ਉੱਥੇ ਡਿੱਗ ਪਈ 20।
ਆਹ ਦੇਖੋ ਵੀਰੇ।
ਹਾਂ ਵੀ ਜਿਹਦਾ ਕੋਈ ਹੈ ਕੋਈ ਭੈਣ ਭਾਈ ਆ ਕੇ ਪਛਾਣ ਸਕਦੇ ਹੋ। ਐਨਜੀਕੇ ਬੱਸ ਹੈ, 2 ਵਜੇ ਡਿੱਗੀ ਇੱਥੇ।
ਉਹ ਬਾਈ ਇੰਗਲੈਂਡ ਦੇ ਭਾਰ ਨਾ ਦਿਓ, ਇੰਗਲੈਂਡ ਦੇ।
ਓਏ ਇੰਗਲੈਂਡ ਤੋਂ ਵੀ ਨਾ ਇੱਧਰ ਨੂੰ ਕਿਤੇ ਸਾਰੇ ਬਾਈ ਜੱਬ ਵੱਜੋ ਕਿਤੇ। ਜਾਮ ਲੱਗਿਆ ਪਿਆ ਯਾਰ, ਲੋਕਾਂ ਨੂੰ ਟੱਪਣ ਦੀ ਹੋਈ ਪਈ, ਇੱਥੇ ਬੰਦੇ ਮਰੀ ਜਾਂਦੇ ਆ ਪਤੰਦਰੋ। ਟੱਪ ਜਾਓ, ਘੰਟਾ ਲੇਟ ਟੱਪ ਜਾਓ, ਦੱਸ ਕੀ ਹੋ ਜੂ ਇੱਥੇ ਤਾਂ।
ਹਾਂ, ਜਿਹੜੇ ਇਹਦੀ ਡੁੱਬੀ ਜਾਂਦੇ ਥੱਲੇ ਥੱਲੇ ਰਹਿ ਉਹ।
ਬਾਈ ਤਲਵੰਡੀ ਤੋਂ ਬੱਸ ਤੁਰੀ ਸੀ, ਐਨਜੀਕੇ ਬੱਸ ਆ, ਬਠਿੰਡੇ ਨੂੰ ਜਾਂਦੀ ਸੀ। ਜੌਨਸ ਵਾਲੇ ਤੇ ਕੋਟ ਸ਼ਮੀਰ ਦੇ ਜਿਹੜਾ ਰਾਹ 'ਚ ਆਪਣੇ ਗੰਦਾ ਨਾਲਾ ਡਰੇਨ ਆਉਂਦਾ ਵੀਰੇ, ਉਹਦੇ 'ਚ ਬੱਸ ਉਲਟੀ ਆ। ਹਾਂ, ਸੇਮ ਨਾਲ ਸਾਡਾ ਬਈ ਸਾਡੇ ਪਿੰਡ ਵਿਧੀ ਟੱਪਦਾ ਗੰਦਾ ਨਾਲੇ ਕਹਿੰਦੇ ਸੇਮ ਨਾਲਾ ਇਹ। ਹਾਂ, ਉਹਦੇ 'ਚ ਬੱਸ ਵੀਰੇ ਡਿੱਗੀ ਆ। ਜੇ 2 ਵਜੇ ਤੁਹਾਡਾ ਕੋਈ ਰਿਸ਼ਤੇਦਾਰ, ਮਾਂ ਪਿਓ, ਭੈਣ ਭਰਾ ਕੋਈ ਵੀ ਵੀਰੇ ਬੱਸ 'ਚ ਚੜਿਆ, ਆਪਦੀ ਪੜਤਾਲ ਕਰ ਲਓ ਵੀਰੇ। ਆਹ ਦੇਖੋ ਬਈ ਯਾਰ, ਕੁਛ ਮੌਤਾਂ ਵੀ ਹੋਈਆਂ ਬਾਈ। ਵਿਚਾਰੇ ਜਿਹੜੇ ਖੱਬੇ ਪਾਸੇ ਬੈਠੇ ਸੀ ਬੰਦੇ, ਉਹ ਪਾਣੀ 'ਚ ਹੀ ਡੁੱਬ ਗਏ ਉਧਰਲੇ ਪਾਸਿਓਂ। ਸੱਜੇ ਪਾਸੇ ਕੁਛ ਬੰਦੇ ਬਚਾਏ ਵੀ ਉਹਨਾਂ ਨੇ। ਕ੍ਰੇਨ ਲੱਗੀ ਪਈ ਆ ਖਿੱਚਣ। ਆ ਬਾਈ ਐਂਗਲ ਤੇ ਵੀ ਭਾਰ ਨਾ ਦੋ, ਕਈ ਵਾਰੀ ਇਹ ਵੀ ਵਿੰਗੀ ਹੋ ਜੇ ਬੰਦਾ ਭਾਰ ਨਾ, ਤੁਸੀਂ ਵੀ ਸਾਰੇ ਡਿੱਗ ਜਾਓਗੇ ਤੇ ਇੱਧਰ। ਆਹ ਦੇਖੋ ਬਾਈ ਯਾਰ। ਹਾਂ, ਹੈਡਰਾ ਵੀ ਆਉਂਦਾ, ਰੱਸੇ ਬਈ ਟੁੱਟ ਜਾਂਦੇ ਯਾਰ, ਵਜਨ ਕਿਹੜਾ ਥੋੜਾ ਯਾਰ। ਹੁਣ ਮੌਕੇ ਤੇ ਕਿਹਦਾ ਹਨਾ। ਹੁਣ ਵਿਚਾਰੇ ਲੱਗਣ ਵਾਲੇ ਲੱਗੇ ਵੀ ਪਿਆ ਨਾਲ, ਹੁਣ ਸਾਰੇ ਬੰਦੇ ਤਾਂ ਉਹਨਾਂ ਹੀ ਜਾ ਕੇ ਹੈਲਪ ਵੀ ਨਹੀਂ ਬਈ, ਵਿੱਚ ਵੀ ਨਹੀਂ ਵੜ ਸਕਦੇ ਹਨਾ।
ਬੰਦੇ ਮਰ ਗਏ।
ਕਿੰਨੇ ਕੁ ਮਰ ਗਏ ਹੁਣ ਬੰਦੇ? ਪਰਲੇ ਪਾਸੇ ਜਿਹੜੇ ਬੈਠੇ ਉਹ ਤਾਂ ਯਾਰ ਬਹੁਤ ਨੱਪੇ ਗਏ ਪਾਣੀ।
ਉਹਨੇ ਨਹੀਂ ਕਿੰਨੇ ਕੁ ਵਿੱਚੋਂ ਸੱਤ ਅੱਠ ਜਵਾਕਾਂ ਦੇ ਬੰਦੇ ਵਿੱਚ ਪਏ ਨੇ, ਡੁੱਬ ਗਏ। ਨਿਕਲੇ ਤਾਂ ਜਿਹੜੇ ਉੱਤੇ ਉੱਤੇ ਨਿਕਲੇ।
ਹਾਏ ਓ ਰੱਬਾ,
15-20 ਤਾਂ ਹੋ ਗਈ।
ਬਾਬਾ ਜਵਾਕ ਜਵੂਕ ਜਿਹੜੇ ਪਰਲੇ ਪਾਸੇ ਬੈਠੇ ਸੀ ਉਹ ਤਾਂ ਬਾਬਾ ਮਰ ਗਏ ਯਾਰ।
ਇਹ ਤਾਂ ਦੱਸਣ ਹੁਣ
ਜਿਹੜੇ ਉਹ ਪਰੇ ਫਾਇਦਾ ਵਿੱਚ ਕੀ ਪਤਾ ਉਹ ਕਿਹੜਾ ਵਿੱਚ ਵੜ ਕੇ ਕੱਢੀ ਜਾਂਦੇ ਜਵਾਕ ਤਾਂ ਹਜੇ ਉਧਰ ਵਿੱਚ ਕੌਣ ਵੜਦਾ ਬਈ।
ਬਾਈ ਤੇਜ਼ ਭਜਾਉਂਦੇ ਹੀ ਬਾਲੀਆਂ ਯਾਰ ਇਹ।
ਬਾਈ ਯਾਰ ਕਿਸਮਤ ਲਾ ਤੇਜ਼, ਜਦੋਂ ਐਡੇ ਉੱਚੋਂ ਡਿੱਗ ਕੇ ਬੱਸ ਵੀਰੇ, ਘੱਟੋ ਘੱਟ ਬਾਈ 20-30 ਫੁੱਟ ਥੱਲੇ ਡਿੱਗੀ ਆ ਬੱਸ। ਡਰੇਨ ਉੱਚਾ ਬਹੁਤ ਆ ਪੁਲ ਵੀਰੇ ਪਾਣੀ 'ਚ।
ਬਈ ਯਾਰ ਹੌਲੀ ਨਹੀਂ ਕਰਦੇ ਕਿ ਇੱਥੇ ਆ ਕੇ ਤਾਂ ਗਏ ਇਹ ਬੱਸਾਂ।
ਇੱਕ ਪੁਲ ਵੀ ਥੋੜਾ ਜਿਹਾ ਤੰਗ ਆ ਤੇ ਬਸ ਕੁਦਰਤੀ ਕੁਛ ਵੀ ਲਾ ਲਓ ਵੀਰੇ, ਹੌਲੀ ਤੇਜ਼ ਆਪਾਂ ਹਨਾ, ਕਿਸੇ ਦਾ ਊਂ ਜੀ ਨਹੀਂ ਕਰਦਾ ਹੁੰਦਾ, ਡਰਾਈਵਰ ਦਾ ਜੀ ਕਰਦਾ ਵੀਰੇ ਵਿੱਚ ਡਿੱਗੂਗਾ ਯਾਰ ਹਨਾ।
ਸਾਨੂੰ ਇਹਨਾਂ ਦੀ ਬੱਸ
ਹਾਂ, ਆਪਦੇ ਹਰੇਕ ਨੂੰ ਵੀਰੇ ਜਾਨ ਪਿਆਰੀ ਹੈ, ਤਾਂ ਆਪਾਂ ਐ ਨਹੀਂ ਕਹਿ ਸਕਦੇ ਕੋਈ ਡਰਾਈਵਰ ਐ ਉਹਦਾ ਜੀ ਕਰਦਾ ਵੀਰੇ ਇਹਨਾਂ ਨੂੰ ਆਪਦਾ। ਹਾਂ, ਇਹ ਤਾਂ ਬਸ ਤੁਸੀਂ
ਲੱਗਦਾ ਯਾਰ ਬਾਈ ਹਾਂ
ਕਹਿ ਨਹੀਂ ਸਕਦੇ ਕਿਸੇ ਨੂੰ ਕੁਛ, ਕਿਸਮਤ ਜਾਂ ਜੋ ਵਿਚਾਰਿਆਂ ਦੇ ਹਨਾ।
ਅੱਗੇ ਵੀ ਰੋਜ਼ ਤੁਰਦੀ ਹੈ ਬੱਸ ਇਹੀ ਰੂਟ ਤੇ।
ਹਾਂ ਬਾਈ ਜੀ, 2 ਵਜੇ ਬੱਸ ਤਲਵੰਡੀ ਤੋਂ ਚੱਲੀ ਆ, 2:05-10 ਮਿੰਟਾਂ ਤੇ ਬੱਸ ਤੁਰੀ ਸੀ ਉੱਥੋਂ। ਤੇ ਆਪਣੇ ਅੱਗੇ ਜੀਵਨ ਸਿੰਘ ਵਾਲਾ ਵੀਰੇ, ਜਦੋਂ ਡਰੇਨ ਆਉਂਦਾਗਾ ਕੋਟ ਸ਼ਮੀਰ ਤੇ ਜੀਵਨ ਸਿੰਘ ਵਾਲੇ ਦੇ ਵਿਚਾਲੇ, ਉੱਥੇ ਆ ਕੇ ਬੱਸ ਇੱਕਦਮ ਵਿੱਚ ਡਿੱਗ ਗਈ ਵੀਰੇ।
ਭਰੀ ਫੁੱਲ ਸੀਗੀ।
ਭਰੀ ਸੀ ਸਵਾਰੀਆਂ ਦੀ ਫੁੱਲ ਵੀਰੇ। ਹੋਰ
ਕਹਿੰਦੇ ਖੜੇ ਸੀਗੇ।
ਬਾਈ ਬਣੇ ਯਾਰ ਅੱਗੇ ਸ਼ੇਅਰ ਕਰ ਦਿਓ ਕਿਸੇ ਭਰਾ ਦੀ, ਕਿਸੇ ਦਾ ਮਾਂ ਪਿਓ, ਕਿਸੇ ਦਾ ਭੈਣ ਭਾਈ ਹਨਾ, ਜਿਹੜਾ ਬਾਈ ਕੋ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਕਈ ਵਾਰੀ ਬਠਿੰਡੇ ਨੂੰ ਜਾਂ ਰਾਹ 'ਚ ਭਾਗੀ ਬਦਰ ਜਾਂ ਆਪਣਾ ਕੋਟ ਸ਼ਮੀਰ ਇੱਧਰ ਨੂੰ ਕਿਸੇ ਨੇ ਜਾਣਾ ਸੀ ਜਾਂ ਉਹਨਾਂ ਦਾ ਕੋਈ।
ਕੋਈ ਪਤਾ ਨਹੀਂ ਲੱਗਦਾ।
ਹਾਂ ਹੁਣ ਵੀਰੇ ਬਾਕੀ ਇਹ ਰੋਡ ਵੀ ਬੰਦ ਆ ਹੁਣ ਬਿਲਕੁਲ ਬਾਈ, ਇੱਧਰ ਨੂੰ ਹਜੇ ਤਾਂ। ਹਾਂ
ਤਲਵੰਡੀ ਰੋਡ ਬਣਦੀ ਆ ਬਸ।
ਤਲਵੰਡੀ ਰੋਡ ਹਾਂ ਬੰਦ ਆ ਵੀਰੇ, ਜਿਹੜਾ ਮੰਨ ਕੇ ਤਲਵੰਡੀ ਤੋਂ ਆਪਣੇ ਬਠਿੰਡੇ ਨੂੰ ਇਹ ਰੋਡ ਹਜੇ ਤਾਂ ਫਿਲਹਾਲ ਬੰਦ ਆ ਬਾਈ, ਐ ਨਹੀਂ ਪਤਾ 2-4 ਘੰਟੇ ਕਿੰਨਾ ਹੀ ਬੰਦ ਰਹੂ, ਹਜੇ ਬੰਦ ਆ।
ਤਲਵੰਡੀ ਦੀ
ਆਵੇ ਇੱਥੇ ਘੱਟੋ ਘੱਟ ਹੁਣ ਹਜ਼ਾਰਾਂ ਦੀ ਗਿਣਤੀ ਤਾਂ ਇੱਥੇ ਕਤਾਰਾਂ ਐ ਲੱਗੀਆਂ ਪਈਆਂ ਲੰਮੀਆਂ।
ਤਲਵੰਡੀ ਤੋਂ ਕੋਟਸ਼ਮੀਰ ਬੰਦ ਗਏ।
ਤੇ ਵਿੱਚੋਂ ਸਵਾਰੀਆਂ ਸਵੂਰੀਆਂ ਕੱਢੀਆਂ ਮਾੜਾ ਮੋਟਾ ਕਿ ਯਾਰ ਤਾਂ ਉਹੀ ਨਹੀਂ ਪਤਾ ਹੀ ਨਹੀਂ ਹੈ।
ਕੱਢੇ ਆ 15-20 ਜਣੇ ਕੱਢਤੇ, 20 22, ਹਾਂ 20 22 ਜਣੇ ਕੱਢਤੇ।
ਕੱਢ ਤੇ ਉਧਰਲੇ ਪਾਸੇ ਵਾਲੇ ਨਹੀਂ ਮੰਨ ਕੇ ਹੋਇਆ ਨਾ।
ਇਧਰਲੇ ਪਾਸੇ ਹੁਣ ਕੱਢਣਗੇ ਜਿਹੜੇ ਬੱਚੇ ਆ ਨਾ ਬਾਹਲੇ ਛੋਟੇ, ਉਹ ਮਰੇ ਦੱਸਦੇ ਵਿੱਚ ਬਾਹਲੇ ਡੁੱਬ ਕੇ, ਉਹਨਾਂ ਦੇ ਮੂੰਹ 'ਚ ਪਾਣੀ ਪੈ ਗਿਆ ਵਿਚਾਰਿਆਂ ਦੇ।
ਹਾਂ ਹਾਂ
ਤਿੰਨ ਚਾਰ ਦਾ ਮੂੰਹ ਤੇ ਜਦੋਂ ਮੈਂ ਮੂੰਹ ਪਾਏ ਪਏ ਸੀ, ਉਹ ਪਾਣੀ ਕੱਢੀ ਜਾਂਦੇ ਉਹਨਾਂ ਮੂੰਹ ਤੋਂ।
ਪਾਣੀ ਦਾ ਬਾਈ ਅੱਛਾ।
ਹਾਂ ਮੁੱਦੇ ਪਾਏ ਪਏ ਉੱਤੋਂ, ਉਹ ਤਾਂ ਲੈ ਕੇ ਹਸਪਤਾਲ।
ਤੁਸੀਂ ਬਾਈ ਕਿੱਧਰ ਨੂੰ? ਇਹ ਤਾਂ ਬਠਿੰਡੇ ਨੂੰ ਜਾਂਦੇ ਸੀ।
ਅਸੀਂ ਇੱਧਰ ਨੂੰ ਆਉਂਦੇ ਪਏ ਬਠਿੰਡੇ ਇੱਧਰ ਨੂੰ।
ਅੱਛਾ ਅੱਛਾ, ਠੀਕ ਆ ਠੀਕ ਆ।
ਜਿਹੜੇ ਦੇ ਸੱਟ ਲੱਗ ਗਈ ਉਹ ਨਹੀਂ ਤਾਂ ਜਿਹੜਾ ਬੰਦਾ ਸਹੀ ਆ ਉਹ ਤਾਂ। ਇੱਕ ਕੁੜੀ ਦੀ ਵਿਚਾਰੀ ਦੀ 20-22 ਸਾਲ ਦੀ ਕੁੜੀ ਇੱਕ ਕੱਲ ਹੀ ਪਾਣੀ ਪਈ ਸੀ, ਐ ਹੋਈ ਪਈ।
ਅੱਛਾ ਯਾਰ ਭੈਣ ਦੀ ਰੱਬਾ ਓਏ। ਵਾਕਈ ਬਾਈ ਦਸੰਬਰ ਦੇ ਵਿਛੜੇ, ਉਧਰੋਂ ਤਾਂ ਜਿਵੇਂ ਸਾਹਿਬਜ਼ਾਦੇ ਵਿਛੜ ਗਏ, ਮਾਤਾ ਗੁਜਰੀ, ਤੇ ਅੱਜ ਜਿਹੜੇ ਇੱਥੇ ਪਰਿਵਾਰ ਵਿਛੜ ਗਏ, ਨਹੀਂ ਮੇਲ ਹੁੰਦੇ ਓਏ ਰੱਬਾ ਦਸੰਬਰ ਦੇ ਵਿਛੜਿਆਂ ਦੇ।
ਆਹ ਦੇਖ ਬਾਈ, ਬੱਸ ਦਿਖਾਣਾ ਤੁਹਾਨੂੰ ਜ਼ੂਮ ਕਰਕੇ। ਆਹ ਸਾਰੇ ਭਰਾ ਜਿਹੜੇ ਲੱਗੇ ਪਏ ਆ ਵਿਚਾਰੇ, ਕੋਈ ਰੱਸੇ ਕਸੀ ਜਾਂਦਾ ਕੋਈ। ਜਿਹੜੀ ਆ ਟੇਢੀ ਹੋ ਕੇ ਨਾ ਵੀਰੇ ਇਧਰਲੇ ਪਾਸੇ ਜਿਹੜੇ ਥੱਲੇ ਆ ਗਏ ਨਾ ਪਾਣੀ ਨਾਲ, ਉਹਨਾਂ ਦਾ ਨੁਕਸਾਨ ਵਾਹਵਾ ਹੋ ਗਿਆ ਬਾਈ ਯਾਰ। ਬਾਈ ਤਲਵੰਡੀ ਤੋਂ ਜਿਹੜਾ ਬਠਿੰਡੇ ਨੂੰ ਰੋਡ ਜਾਂਦਾ ਉਹ ਬੰਦ ਆ ਬਾਈ ਜੀ। ਬੱਸ ਇੱਥੇ ਡਰੇਨ 'ਚ ਡਿੱਗ ਗਈ। ਕਿਸੇ ਦਾ ਵੀ ਕੋਈ ਭੈਣ ਭਰਾ, ਮਾਂ ਪਿਓ, ਰਿਸ਼ਤੇਦਾਰ ਵੀਰੇ ਤਲਵੰਡੀ ਤੋਂ ਜਿਹੜਾ ਬਠਿੰਡੇ ਨੂੰ ਕੋਈ ਆ, ਬਾਰ-ਬਾਰ ਬੋਲੀ ਜਾਂਦੇ ਆ, ਜਾਂਦਾ ਸੀ, ਆਪਦੀ ਪੜਤਾਲ ਕਰ ਲਓ ਵੀਰੇ। ਬਹੁਤ ਬੰਦਿਆਂ ਦੀਆਂ ਮੌਤਾਂ ਵੀ ਹੋ ਗਈਆਂ ਇੱਥੇ ਬੱਸ 'ਚ। ਬਾਈ ਬਣੇ ਅੱਗੇ ਸ਼ੇਅਰ ਕਰ ਦਿਓ, ਕਿਸੇ ਦਾ 100 ਰਿਸ਼ਤੇਦਾਰ ਕਿਸੇ ਦਾ ਆਪਦਾ ਪਤਾ ਸ਼ਤਾ ਲੈ ਲੈਣ, ਪਹੁੰਚ ਜਾਣ ਮੌਕੇ ਤੇ। ਆਹ ਦੇਖ ਲਓ ਬਾਈ।
ਹਾਂ, ਤਾਂ ਇੱਥੇ ਖੜੇ ਆ ਜਿਉਣ ਸਿੰਘ ਵਾਲੇ ਬੱਸ ਦੇ ਉੱਤੇ ਗੰਦੇ ਨਾਲੇ 'ਚ 25 20 20 25 ਬੰਦੇ ਸੀਗੇ, ਨਿੱਕੇ ਨਿੱਕੇ ਜਵਾਕ ਮਰ ਗਏ।
ਹੋਰ ਯਾਰ ਜਵਾਕ ਮਰ ਗਏ, 10-15 ਜਵਾਕ ਮਰ ਗਏ ਜਿਹੜੇ ਖੱਬੇ ਪਾਸੇ ਪਰੇ ਬੈਠੇ ਸੀ। ਬਾਈ ਕਹਿੰਦਾ ਬਾਈ ਇੱਥੇ ਜਾਂਦਾ ਸੀ ਉਦੋਂ ਕਹਿੰਦਾ ਇੱਧਰਲੇ ਜਿਹੜੇ ਤਾਂ ਬੈਠੇ ਸੀ ਸੱਜੇ ਪਾਸੇ ਉਹਦਾ ਕੱਢ ਲਏ ਬੰਦੇ, ਜਿਹੜੇ ਪਾਣੀ ਕਣੀ ਡਿੱਗੀ ਬੱਸ ਬਾਈ ਉਹ ਵਾਹਵਾ ਵਿੱਚ ਜਵਾਕਾਂ ਦਾ ਨੁਕਸਾਨ ਹੋ ਗਿਆ ਵੀਰੇ।
ਐ ਇੱਕ ਧੌਣ ਚੱਕੇ, ਉਹ ਦੂਜੇ ਪਾਸੇ ਧੌਣ ਸੁੱਟ ਲਏ। ਕਹਿੰਦਾ ਉਹ ਇੱਕ ਭਾਈ ਸੀਗਾ ਨਾਲ ਕੋਟ ਕਾਲਾ ਜਿਹਾ ਪਾਇਆ ਸੀ ਤੇ ਉਹ ਜਰਾ ਪੱਟੀ ਜਾਂਦਾ, ਕਹਿੰਦਾ ਇਹ ਮੇਰੇ ਤਾਂ ਬੁੜੀ ਵੀ ਮਰ ਗਈ, ਦੋ ਜਵਾਕ
ਉਹ ਛੋਟੀ ਓਏ
ਉੱਤੇ ਬੈਠਾ ਰੋਈ ਜਾਂਦਾ ਵਿਚਾਰਾ, ਕਹਿੰਦਾ ਸਾਨੂੰ ਕੱਢ ਲਓ। ਆ ਇੱਥੇ ਹੀ ਖੜੇ ਆ ਬਾਲੇ ਜ਼ਿਆਦਾ 20 25 ਜਣੇ ਹਜੇ ਤਾਂ ਕੱਢਣਗੇ
ਦੇਖੀ ਦੇਖੀ ਵੀਰੇ, ਦੇਖੀ ਦੇਖੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਨਾ ਨਾ, ਜਿਹੜੇ ਪਾਣੀ ਡੁੱਬ ਕੇ ਮਰ ਗਏ ਨਾ ਉਹ
ਦੇਖੀ ਦੇਖੀ, ਹਾਂ, ਨਹੀਂ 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 ਨਹੀਂ, ਬਚ ਗਈਆਂ ਸਵਾਰੀ ਸਵਾਰੀਆਂ ਯਾਰ।
ਦੇਖ ਦੇਖ ਕਿਤੇ ਮੈਨੂੰ ਵੀ ਠੋਕੇ ਉਧਰ। ਸਵਾਰੀਆਂ ਕਿੱਥੇ ਬਾਜੀਆਂ ਬਾਈ, ਬਾਵਾ ਵਿਚਾਰੇ ਵਿੱਚੋਂ ਕੱਢੇ ਮਰ ਗਏ ਵਿੱਚ ਤਾਂ ਵਾਹ ਬੰਦੇ ਜਿਹੜੇ ਆ ਪਰਲੇ ਪਾਸੇ ਤਲਵੰਡੀ ਤੋਂ ਹੁੰਦੀ ਸਿੱਧਰ ਨੂੰ ਬਠਿੰਡੇ ਨੂੰ ਤੇ ਪੁਲ ਚ ਇੱਕਦਮ ਜਿਹੜੇ ਹੁਣ ਇੱਧਰਲੇ ਪਾਸੇ ਸੀ ਉਹ ਦੇਖੋ ਡੁੱਬ ਗਏ ਠੰਡੇ ਗੰਦੇ ਪਾਣੀ 'ਚ ਯਾਰ, ਹਨਾ।
ਅੱਛਾ, ਹਾਂ, ਉਹ ਡੁੱਬ ਗਏ, ਡੁੱਬ ਗਏ ਹਨਾ, ਉਹ ਡੁੱਬ ਗਏ। ਘੱਟ ਤਾਂ ਬਹੁਤ ਹੋ ਗਿਆ, ਕਰੇ ਕੀ ਲੋਕਾਂ ਨਾਲ ਹਨਾ ਯਾਰ।
ਇਕੱਠ ਹੁਣ ਲੋਕ ਸਾਰੇ ਵਿੱਚ ਤਾਂ ਵੜ ਨਹੀਂ ਸਕਦੇ ਹੁਣ ਸਾਰੇ ਇੰਨੇ ਹੁਣ ਬੱਸ ਤੇ ਚੜ ਗਏ, ਉਹ ਤਾਂ ਸਗੋਂ ਦੀ ਬੱਸ ਥੱਲੇ ਵੱਜੂਗੀ।
ਜਿਹੜੇ ਬੰਦੇ ਇੱਥੇ ਕੋਲੇ ਭੀੜ ਕਰੀ ਖੜੇ ਨਾ, ਪਾਸੇ ਹੋ ਜਾਣ।
ਜਿਹੜੇ ਵਿੱਚ ਮਰੇ ਆ ਉਹਨਾਂ ਨੂੰ
ਨਹੀਂ, ਉਹ ਲਿਆਉਣਾ ਹੈਡਰਾ ਲਿਆਉਣੀ ਯਾਰ।
ਉਹ ਰੱਸੇ ਟੁੱਟ ਜਾਂਦੇ, ਪਹਿਲਾਂ ਪਾਏ ਸੀ ਬੱਸ ਕਿਸੇ ਹਿਸਾਬ ਨਾਲ ਹੈਡਰਾ ਵੀ ਆਉਂਦਾ ਹੁਣ, ਇੰਨੀ ਸਪੀਡ ਹੀ ਵਾਲੇ ਟ੍ਰੈਫਿਕ ਹੀ ਵਾਲੀ ਖੜੀ ਆ, ਟੱਪ ਨਹੀਂ ਰਿਹਾ ਉਧਰ।
ਧਿਆਨ ਨਹੀਂ ਕਰਿਆ ਕਿਸੇ ਨੇ, ਅਸੀਂ ਵੀ ਉਰੇ ਆ ਕੇ ਧਿਆਨ ਕਰਿਆ, ਸੜਕ ਬਣੀ ਜਾਂਦੀ ਉੱਥੇ ਵਾਧੂ ਖੜੀ। ਹਾਂ, ਹੈਡਰਾ ਵਾਧੂ ਖੜੀਆਂ।
ਹਾਂ ਆਪਣੇ ਇੱਥੇ
ਪਤਾ ਨਹੀਂ, ਰਸਤੇ ਤਾਂ ਨਹੀਂ ਕੱਟਣੇ ਦੇ ਪੂਰੇ, ਹੈਡਰਾ ਕੱਢੂ।
ਆਇਓ ਮੇਰਾ ਰੱਬਾ, ਰੱਸੇ ਟੁੱਟ ਜਾਂਦੇ ਆ ਜਦੋਂ ਦਾ ਪੈਂਦੇ ਆ ਭਾਰ ਵੀਰੇ ਕਿਹੜਾ ਉਹ ਤੁਹਾਡੀ ਹੋਰ ਥੱਲੇ ਨੂੰ ਜਾਂਦੀ ਆ।
ਵੀਡੀਓ ਬਣਾਈ ਜਾਂਦੇ।
ਖੜ ਜਾ ਓਏ।
ਉਹ ਵੀਡੀਓ ਤਾਂ ਹੁਣ ਕੀ ਯਾਰ ਉਹ।
ਵੀਡੀਓ ਹੁਣ ਵੀਰੇ ਸਾਰੇ ਤਾਂ ਬੰਦੇ ਥੱਲੇ ਵੀ ਨਹੀਂ ਜਾ ਸਕਦੇ ਹਨਾ ਬਾਈ ਯਾਰ। ਉਹ ਦੇਖ।
ਹੈਂ?
ਖੜ ਜਾ ਚੱਕ ਕੇ।
ਹੁਣ ਸਿੱਧੀ ਕਰੀ ਆ, ਹੁਣ ਸਿੱਧੀ ਕਰੀ ਆ।
ਹੋ ਸਵਾਰੀ ਓਏ, ਹੋ ਪਿਆ ਜਵਾਕ ਓਏ, ਖੜ ਜਾ ਬਾਈ। ਹੋ ਉਹਦੇ ਲਾਲ ਟੋਪੀ ਤੇ।
ਹੋਰ ਯਾਰ ਬਹੁਤ ਬੜਾ।
ਹੋ ਪਿਆ।
ਝਾਲ ਮਾਰ ਗਈ ਬੱਸ ਕਿਤੇ।
ਉਹ ਖੁੰਝੇ ਦੇ ਜਿੱਥੇ ਬਾਈ ਆ।
ਡਿੱਗ ਪਈ ਸੇਮ ਨਾਲੇ ਚ।
ਇਹ ਕਿਆ ਕਾਰਨ ਕੀ ਬਣਾ ਵੀਰੇ ਯਾਰ?
ਕਾਰਨ ਵੀਰੇ ਤਲਵੰਡੀ ਹੁਣ ਵਿੱਚ ਹੀ ਡਿੱਗ ਗਈ, ਕਾਰਨ ਤਾਂ ਇਹੀ ਬਣਿਆ ਵੀ ਡਿੱਗ ਗਈ ਬਸ।
ਕਾਰਨ ਇਹ ਤੋਂ ਮੂਹਰੇ ਕੀ ਹੋ ਗਿਆ ਫਿਰ ਆ ਕੇ?
ਵੀ ਕੋਈ ਕਹਿ ਸਕਦਾ ਹੁਣ ਬਾਈ ਯਾਰ ਹਨਾ। ਮੈਂ ਤਾਂ ਇੱਧਰ ਫੀਡ ਬਣਾਉਣ ਆਇਆ ਸੀ, ਉੱਥੇ ਉਹਨਾਂ ਨੇ ਰੋਕਤਾ, ਕਹਿੰਦੇ ਬਾਈ ਇੱਧਰ ਨਾ ਜਾ, ਬੱਸ ਹੋ ਗਈ।
ਦੀਦਾ ਹੁਣ
ਕੱਢਣਗੇ ਬੰਦੇ ਸਾਰੇ ਵਿੱਚੋਂ ਹੁਣ।
ਉਹ ਉਹਦੇ ਕੱਢੀ ਜਾਂਦੇ।
ਭਰੀ ਸੀ ਯਾਰ।
ਸਿੱਧੀ ਕਰ ਲਈ ਬੱਸ ਕਰਾਂ।
ਬੱਸ ਤਾਂ ਸਿੱਧੀ ਤਾਂ ਹੋ ਗਈ ਕੇਰਾਂ। ਬਚੇ ਵੀ ਆ ਬਾਈ ਬੰਦੇ, ਬਚੇ ਵੀ ਆ, ਇਹੋ ਜਿਹੀ ਗੱਲ ਤਾਂ ਨਹੀਂ, ਸਾਰੇ ਨਹੀਂ ਬਈ ਉਹ।
ਮਹਾ ਯਾਰ।
ਮਹਾਂ ਕੋਈ 10 12 ਬਚੇ ਆ ਵਿੱਚੋਂ। ਬੱਸ ਭਰੀ ਵੀ ਬੱਸ ਭਰੀ ਸੀ ਫੁੱਲ ਤਾਈਂ ਵਿੱਚ।
ਉਹ ਕੱਢੀ ਜਾਂਦੇ।
ਖੜੇ ਸੀਗੇ ਵਿੱਚ।
ਮੀਡੀਆ ਵੀ ਆ ਗਿਆ ਹੁਣ।
ਮੀਡੀਆ ਤਾਂ ਹੁਣ ਆ ਸਾਰੇ ਮੀਡੀਆ ਗਏ ਆਪਣੇ ਵਰਗੇ ਹੁਣ ਮੰਨ ਕੇ ਯਾਰ।
ਦਿਸੀ ਜਾਂਦੇ ਨਾ ਉਹ ਵਿੱਚ ਵੜੀ ਜਾਂਦੇ, ਹੁਣ ਕੱਢਣਗੇ ਉਹਨਾਂ ਨੂੰ ਬੰਦਿਆਂ ਨੂੰ ਮਰਿਆ ਨੂੰ। ਕੋਲੇ ਪਾਣੀ।
ਡਰਾਈਵਰ ਵੀ, ਡਰਾਈਵਰ ਵੱਜ ਗਿਆ ਕਿਵੇਂ ਹੋਇਆ ਡਰਾਈਵਰ?
ਡਰਾਈਵਰ ਦਾ ਕਿਵੇਂ ਕਿ ਪਤਾ ਨਹੀਂ ਡਰਾਈਵਰ
ਡਰਾਈਵਰ ਦਾ ਪਤਾ ਨਹੀਂ ਲੱਗਿਆ ਯਾਰ, ਕੁਛ ਕਹਿ ਨਹੀਂ ਜਾਂਦੇ।
ਹਾਂ, ਇੱਧਰ ਬੈਠ ਗਿਆ।
ਜਿਉਣ ਸਿੰਘ ਵਾਲੇ ਜਦੋਂ ਬਠਿੰਡੇ ਤੋਂ
ਡਿੱਗੀ ਤਾਂ ਹੀ ਹਨਾ।
ਜੀਵਨ ਸਿੰਘ ਵਾਲੇ ਕੋਟ ਦੇ ਸੰਨ ਚ।
ਰੋਟੀ ਨਹੀਂ ਖਾਧੀ? ਰੋਟੀ ਨਹੀਂ ਖਾਧੀ?
ਭੀੜ ਦੇ ਸਾਹਮਣੇ ਚ
ਜੇ ਤਾਂ ਇੱਕਦਮ ਡਿੱਗੀ ਹੋਈ ਫੇਰ।
ਦੰਦਾਂ ਨਾਲ ਨਾ ਕੋਟ ਭੀੜ ਦੇ ਸਾਹਮਣੇ।
ਡਿੱਗੀ ਤਾਂ ਸਿੱਧੀ ਸਿੱਧੀ ਉੱਧਰ ਕੇ ਡਿੱਗੀ ਹੈ।
ਪਰੇ ਲੰਮਕ ਗਏ ਹੁਣ ਬਈ।
ਸਿੱਧੀ ਵੀਰੇ ਐ ਉੱਤਰ ਕੇ ਮੰਨ ਕੇ ਤੈਨੂੰ ਉਧਰ ਦੇਖ ਲਾ, ਉਹ ਐਂਗਲ ਐ ਟੁੱਟ ਕੇ ਸਿੱਧੀ ਇੱਧਰ ਡਿੱਗੀ ਐ। ਬੱਸ ਥੱਲੇ ਨੂੰ ਜਾਈ ਜਾਂਦੀ ਹੈ ਹਨਾ ਪਾਣੀ 'ਚ। ਇਕੱਠ ਬਾਹਲਾ ਨਜਾਇਜ਼ ਹੋ ਗਿਆ ਬੰਦੇ ਹੁਣ।
ਜਿਹੜੇ ਵਿੱਚ ਵੜਦੇ ਆਮ ਪਬਲਿਕ ਹੀ ਉਹ।
ਹੈ ਆਮ ਹੀ ਆ ਤਾਂ ਵਿਚਾਰੇ ਬੰਦੇ, ਹੋਰ ਉਹ ਤਾਂ ਕਿਹੜਾ ਉਹ ਆ।
ਦੋ ਤਾਂ ਭਈਏ ਸੀ ਵਿਚਾਰੇ।
ਚਲ ਭਈਏ ਬੰਦੇ ਨੂੰ ਵੀ ਯਾਰ।
ਦੇਸੀ ਦੋ ਤਾਂ ਭਈਏ, ਪਹਿਲਾਂ ਭਈਏ ਕੱਢਿਆ, ਉਹ ਮੂਧੇ ਪਏ ਸੀ ਉੱਤੇ।
ਮਰੇ ਸੀ ਉਹ?
ਹਾਂ, ਮੂਧੇ ਪਏ ਭਈਏ ਸੀਗੇ।
ਚਲ ਹੈ ਤਾਂ ਬੰਦੇ ਯਾਰ ਕੋਈ।
ਅੱਛਾ, ਉਹੀ ਹੈ।
ਮੂਧੇ ਪਾਉਣਾ, ਮੂੰਹ 'ਚ ਪਾਣੀ ਪੈ ਗਿਆ ਯਾਰ, ਮੂਧੇ ਪਾ ਕੇ ਪਾਣੀ ਕੱਢਿਆ ਮੈਂ।
ਹਾਂ।